ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ ਜੀ ਸਾਰਿਆਂ ਦਾ।
ਡੈਡੀ, ਧੰਨਵਾਦ ਨਹੀਂ ਹੁੰਦਾ, ਸਵਾਗਤ ਹੁੰਦਾ।
ਉਹ ਤੇਰੀ, ਗਲਤ ਬੋਲਤਾ, ਪਤਾ ਹੀ ਨਹੀਂ ਸੀ ਮੈਨੂੰ।
ਸਵਾਗਤ ਹੈ ਤੁਹਾਡਾ ਢਿੱਲੋਂ ਵਲੋਗਸ ਤੇ।
ਸਾਡੀਆਂ ਨਵੀਆਂ ਵੀਡੀਓ ਦੇਖਣ ਦੇ ਲਈ
ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਇੱਧਰ ਜਿਹੜੀ ਤੂੜੀ ਪਾ ਰਹੇ ਅੱਜ ਮੈਂ ਵੀ ਸਿੱਖਦਾ।
ਹਾਂ, ਤੂੰ ਵੀ ਸਿੱਖ ਲੈ ਮੱਝਾਂ ਨੂੰ ਪੱਠੇ ਪਾਉਣੇ। ਨਾਲੇ ਆਪਾਂ ਬਣਾਉਣੇ ਆ ਵੀਡੀਓ, ਨਾਲੇ ਪਾਵਾਂਗੇ ਪੱਠੇ। ਫੇਰ ਮੱਝਾਂ ਦਾ ਚੋਵਾਂਗੇ ਦੁੱਧ ਸ਼ਾਮ ਨੂੰ। ਜੇ ਪੱਠੇ ਨਾ ਪਾਏ ਤਾਂ ਮੱਝਾਂ ਨੇ ਹੋ ਜਾਣਾ ਗੁੱਸੇ ਤੇ ਦੁੱਧ ਨਹੀਂ ਦੇਣਾਗਾ। ਚਲੋ ਪਾ ਦੇ ਛੇਤੀ।
ਲੱਤਾਂ ਮਾਰਨੀਆਂ ਕੰਨਾਂ ਤੇ।
ਚੱਲ ਹਰਿੰਦਰ, ਪਾ ਪੱਠੇ ਰਲਾ, ਪੱਠੇ ਰਲਾ। ਚੰਗੀ ਤਰ੍ਹਾਂ ਰਲਾਈ ਦੇ ਹੁੰਦੇ ਆ। ਚੰਗੀ ਤਰ੍ਹਾਂ ਰਲਾਉਣੇ ਪੱਠੇ, ਫੇਰ ਦੁੱਧ ਮਿਲਣਾ ਤੈਨੂੰ, ਨਹੀਂ ਦੁੱਧ ਨਹੀਂ ਦੇਣਾ ਅੱਜ। ਗਾਂ ਨੇ ਗੁੱਸੇ ਹੋ ਜਾਣਾ, ਦੁੱਧ ਨਹੀਂ ਦੇਣਾ। ਪੱਠੇ ਚੰਗੀ ਤਰ੍ਹਾਂ ਨਾ ਰਲਾਈਏ ਨਾ ਤੇ ਗਾਵਾਂ ਮੱਝਾਂ ਗੁੱਸੇ ਹੋ ਜਾਂਦੀਆਂ, ਫਿਰ ਦੁੱਧ ਨਹੀਂ ਦਿੰਦੀਆਂ। ਚਲੋ ਆਜੋ, ਪੱਠੇ ਕੁਤਰ ਲਈਏ ਹੁਣ ਆਪਾਂ।
ਉਧਰ ਮਾਮਾ ਸਬਜ਼ੀ ਬਣਾ ਰਹੇ ਆ।
ਇੱਧਰ ਦਾਲ ਸਬਜ਼ੀ ਦੀਆਂ ਵੀ ਤਿਆਰੀਆਂ ਹੋ ਗਈਆਂ।
ਹਾਰੀ ਚ ਦਾਲ ਪਾ ਕੇ।
ਹਾਰੀ 'ਚ ਕੌਣ ਕੌਣ ਦਾਲ ਸਬਜ਼ੀ ਬਣਾਉਂਦਾ, ਦੱਸਿਓ।
ਇੱਧਰ ਜਿਹੜੀ ਪੱਠੇ ਕੁਤਰ ਰਹੇ ਆ।
ਚਲੋ ਤੁਹਾਨੂੰ ਵਿਖਾਉਣੇ ਆ ਅੱਜ ਘਰ ਦੀ ਸਬਜ਼ੀ। ਸਾਡੇ ਲੱਗਦੀ ਆ, ਆਪਦੀਆਂ ਹੀ ਵੱਲਾਂ ਆਪਣੀਆਂ ਲਾਈਆਂ। ਔਰਗੈਨਿਕ ਸਬਜ਼ੀ ਤਿਆਰ ਕਰਕੇ ਖਾਈਦੀ ਆ, ਆਪਾਂ ਬਾਜ਼ਾਰ ਚੋਂ ਘੱਟ ਹੀ ਲੈ ਕੇ ਆਉਣੇ ਆ। ਤਿੰਨ ਅੱਜ ਤੋੜੇ ਆਪਾਂ ਕੱਦੂ।
ਦੋ ਕਰ
ਤੋਰੀਆਂ ਥੋੜੀਆਂ ਵੈਸੇ, ਇੱਕ ਡੰਗ ਦੀਆਂ ਬਣ ਹੀ ਜਾਣੀਆਂ।
ਪਈਆਂ ਹੋ ਗਈਆਂ।
ਤਿੰਨ। ਰੇਹਾਂ ਸਪਰੇਆਂ ਵਾਲੀ ਸਬਜ਼ੀ ਨਾਲੋਂ ਚੰਗਾ ਆਪਾਂ ਘਰ ਦੀ ਸਬਜ਼ੀ ਤਿਆਰ ਕਰਕੇ ਖਾਇਆ ਕਰੀਏ। ਜਿਹੜੇ ਬਾਜ਼ਾਰ ਵਾਲੇ ਕੱਦੂ ਆ, ਉਹ ਛੋਟੇ ਛੋਟੇ ਬਸ ਖਾਈਦੇ ਆ ਤੇ ਬਈ ਵੱਡੇ ਪੱਕ ਜਾਂਦੇ ਆ। ਤੇ ਆਪਣਾ ਔਰਗੈਨਿਕ ਕੱਦੂ ਵੇਖੋ, ਇਹ ਲਵਾ ਨਾਲੇ ਜਮਾਂ। ਤੁਹਾਨੂੰ ਵੱਲਾਂ ਵੀ ਵਿਖਾਵਾਂਗੇ ਕੋਈ ਨੀ। ਬੀਬੀ ਸਾਡੀ ਇੱਧਰ ਦਿਖਾਉਣੇ ਤੁਹਾਨੂੰ ਰੇਡੀਓ ਤੇ ਗੁਰਬਾਣੀ। ਬੀਬੀ ਸਾਡੀ ਰੇਡੀਓ ਤੇ ਗੁਰਬਾਣੀ ਸੁਣਦੀ ਆ। ਟੀਵੀ LCD ਦਾ ਸ਼ੌਂਕ ਹੈ ਨੀ ਬੀਬੀ ਨੂੰ।
ਹੋਰ ਤਾਂ ਤੇ ਸਾਰੀ ਦਿਹਾੜੀ ਇਹ ਲਾਈ
ਰਾਤ ਦਾ ਪੁਰਾਣਾ ਉਹੀ ਰੇਡੀਓ।
ਇਹ ਤਾਂ ਮੋਬਾਈਲ ਹੀ ਨੀ ਬੰਦ ਕਰਨੀ।
ਹੁਣ ਤਾਂ ਲੋਕ ਟੀਵੀ LCD ਤੇ ਮੋਬਾਈਲਾਂ ਰਾਹੀਂ ਬਸ ਸਾਰਾ ਕੁਛ।
ਇਹ ਬਹੁਤ ਕੁਝ ਦੱਸਦਾ ਹੈ। ਖਬਰਾਂ ਵੀ ਸੁਣਾਉਂਦਾ ਹੈ।
ਕੌਣ ਕੌਣ ਰੇਡੀਓ ਤੇ ਬਈ ਗੁਰਬਾਣੀ ਸੁਣਦਾ, ਕਿਹਦੇ ਕਿਹਦੇ ਕੋਲ ਰੇਡੀਓ ਹੈਗੇ ਆ?
ਅਸੀਂ ਅੱਗੇ ਬਹੁਤ ਸੁਣਦੇ ਸੀਗੇ ਨਿੱਕੇ ਹੁੰਦੇ, ਹੁਣ ਨਵਾਂ ਮੰਗਾਇਆ ਦੁਬਾਰਾ।
ਗਾਇਸ, ਆਹ ਦੇਖੋ ਝੋਨਾ ਕਿੱਡਾ
ਝੋਨਾ ਦੇਖੋ ਕਿੱਡਾ ਵੱਡਾ।
ਮੈਂ ਦਿਸਦਾ ਹੀ ਨਹੀਂ, ਵਿੱਚ ਵੜ ਗਿਆ ਬਈ, ਦੇਖੋ ਦਿਸਦਾ ਮੈਂ?
ਹਰਿੰਦਰ ਦੇਖੋ, ਦਿਸਦਾ ਹੀ ਨਹੀਂ ਪਿਆ, ਝੋਨੇ ਦੇ ਵਿੱਚ ਖੜਾ। ਦੇਖੋ ਕਿੱਡਾ ਕਿੱਡਾ।
ਬਈ ਮੈਂ ਤਾਂ ਲੱਗਦਾ ਡਰ ਵਿੱਚ, ਜੇ ਸੱਪ ਸੁੱਪੀ ਹੋਈ ਫਿਰ ਮੈਂ ਤਾਂ ਨਹੀਂ ਬਈ, ਇੰਨਾ ਵੀ ਭੱਜਿਆ ਜਾਂਦਾ। ਦੇਖੋ ਬਈ, ਮੈਂ ਜਮਾਂ ਨਹੀਂ ਦਿਸਦਾ, ਜਮਾਂ ਹੀ ਨਹੀਂ ਦਿਸਦਾ।
ਲੁਕਣ ਵਾਸਤੇ ਵਧੀਆ ਥਾਂ ਇਹ, ਜੇ ਕੋਈ ਆ ਗਿਆ ਨਾ ਪਤਾ ਨਹੀਂ ਲੱਗਣਾ ਕਿਸੇ ਨੂੰ। ਇਹ ਆਹ ਦੇਖੋ, ਇੱਧਰ ਤੇ ਜਮਾਂ, ਇੱਧਰ ਤਾਂ ਬੰਦਾ ਸਾਫ਼ ਹੀ ਦਿਸਦਾ।
ਆਹ ਦੇਖੋ ਕਿੰਨਾ ਛੋਟਾ ਤੇ ਇੱਧਰ ਵੇਖੋ।
ਇਹ ਜਵਾਕ ਆ ਹਜੇ, ਆ ਵੱਡਾ ਬੰਦਾ ਬਣ ਗਿਆ। ਆ ਜਵਾਕ ਆ ਰਹਿ ਗਿਆ ਹਜੇ ਵਿਚਾਰਾ। ਆ ਕੀ ਧੂੰਆਂ ਕਰ ਰੱਖਿਆ ਇੱਥੇ?
ਇਹ ਆਪਾਂ ਦਾਲ ਬਣਾਉਨੇ ਆ ਹਾਰੀ ਦੇ ਵਿੱਚ।
ਦਾਲ ਤਾਂ ਜ਼ਿਆਦਾ ਜ਼ਿਆਦਾ ਧੂੰਆਂ ਇੱਥੇ।
ਇਹ ਧੂੰਆਂ ਥੋੜਾ ਚਿਰ ਹੀ ਹੋਊਗਾ, ਜਿੰਨਾ ਚਿਰ ਪਾਥੀਆਂ ਆਪਣੀਆਂ ਧੁਖਦੀਆਂ ਓਨਾ ਚਿਰ ਹੀ ਧੂੰਆਂ ਹੋਊਗਾ ਇਹ। ਫਿਰ ਥੱਲੇ ਅੱਗ ਬਣ ਜੂਗੀ, ਅੱਗ ਦੇ ਸੇਕ ਨਾਲ ਆ ਜਿਹੜੀ ਉਹ ਦਾਲ ਬਣੂਗੀ। ਫਿਰ ਇਹ ਦਾਲ ਆ ਜਿਹੜੀ ਬਹੁਤ ਸਵਾਦ ਬਣਦੀ ਆ, ਹਾਰੀ ਦੀ ਦਾਲ। ਇਹ ਪਹਿਲਾਂ ਜਿਹੜੀਆਂ ਆਪਣੀਆਂ ਦਾਦੀਆਂ ਸੀ ਉਹ ਪਹਿਲਾਂ ਐਵੇਂ ਬਣਾਉਂਦੀਆਂ ਹੁੰਦੀਆਂ ਸੀ। ਹੁਣ ਤਾਂ ਜਿਹੜਾ ਇਹ ਘਟ ਗਿਆ ਹਾਰੀ, ਹੁਣ ਤਾਂ ਕਿਸੇ ਘਰੇ ਹੀ ਹੋਊਗੀ, ਅਸਲ ਵਿੱਚ ਤਾਂ ਹੈ ਨਹੀਂ। ਹੁਣ ਤਾਂ ਕੂਕਰਾਂ ਦੇ ਵਿੱਚ ਜਿਹੜੀਆਂ ਵਿਸਲਾਂ ਲੱਗ ਜਾਂਦੀਆਂ ਬਸ ਦਾਲ ਨੂੰ, ਤੇ ਕੂਕਰਾਂ ਦੇ ਵਿੱਚ ਹੀ ਜਿਹੜੀ ਉਹ ਦਾਲ ਬਣ ਜਾਂਦੀ ਗੈਸ ਤੇ।
ਉਹ ਵਧੀਆ ਹੁੰਦੀ, ਨਾਲ ਧੂੰਆਂ ਨਿਕਲਦਾ।
ਧੂੰਆਂ ਹੁਣ ਹੀ ਨਿਕਲਦਾ ਨਾ, ਧੂੰਆਂ ਹੁਣ ਹੀ ਨਿਕਲਦਾ, ਜਿਵੇਂ ਜਦੋਂ ਇਹਨੂੰ ਸੇਕ ਪੈ ਗਿਆ ਥੱਲੇ ਅੱਗ ਬਣ ਜਾਣੀ, ਅੱਗ।
ਅੱਖਾਂ 'ਚ ਨਹੀਂ ਪੈਂਦਾ ਉੱਥੇ ਤਾਂ ਧੂੰਆਂ ਨਹੀਂ ਹੁੰਦਾ ਗਾ, ਕੁੱਕਰ 'ਚ।
ਧੂੰਆਂ ਤਾਂ ਪੁੱਤ ਪੈਂਦਾ ਹੀ ਅੱਖਾਂ 'ਚ, ਇਹ ਤਾਂ ਆਦਤ ਆ ਫਿਰ। ਜੇ ਆਪਾਂ ਚੁੱਲ੍ਹੇ ਤੇ ਰੋਟੀ ਪਕਾਉਂਦੇ ਉਦੋਂ ਵੀ ਧੂੰਆਂ ਪੈਂਦਾ ਅੱਖਾਂ ਦੇ ਵਿੱਚ।
ਲੈ ਫਿਰ ਰਹਿਣ ਦੋ, ਅੰਦਰ ਪਕਾ ਲਓ, ਅੰਦਰ ਰੋਟੀਆਂ ਪਕਾ ਲਓ ਤੇ ਅੰਦਰ ਹੀ ਦਾਲ ਧਰ ਲਓ।
ਅੰਦਰ ਗੈਸ ਵੀ ਬਲਦਾ ਫਿਰ, ਜਿਹੜਾ ਗੈਸ ਆ ਉਹ ਵੀ ਬਹੁਤ ਮਹਿੰਗਾ। ਇਹ ਪਾਥੀਆਂ ਆਪਣੇ ਕੋਲੇ ਫ੍ਰੀ ਦੀਆਂ, ਬਾਲਣ ਆਪਣੇ ਕੋਲੇ ਫ੍ਰੀ ਦਾ, ਇਸੇ ਲਈ ਆਪਾਂ ਇਹਦੇ ਵਿੱਚ ਗੋਹੇ ਪਾ ਲਏ ਤੇ ਦਾਲ ਬਣ ਜੂਗੀ ਬਸ। ਅੰਦਰ ਫਿਰ ਆਪਾਂ ਨੂੰ ਸਿਲੰਡਰ ਬਾਲਣਾ ਪੈਂਦਾ।
ਇਹਦੇ ਵਰਗੀ ਸਵਾਦ ਵੀ ਨਹੀਂ ਨਾ ਅੰਦਰ ਬਾਲਣ।
ਹਾਂਜੀ, ਆਹ ਦੇਖੋ ਆਪਾਂ ਦਾਲ ਆ ਜਿਹੜੀ ਉਹ ਬਾਹਰ ਹਾਰੀ ਦੇ ਵਿੱਚ ਰੱਖ ਆਏ ਆ, ਉੱਧਰ ਬਣ ਜੂਗੀ ਦਾਲ ਆਪਣੀ। ਇੱਧਰ ਆਪਾਂ ਇਹ ਤੜਕਾ ਭੁੰਨ ਰਹੇ ਆ ਦਾਲ ਵਾਸਤੇ। ਗੰਢੇ ਆਪਣੇ ਜਿਹੜੇ ਭੁੱਜ ਗਏ, ਇਹਦੇ ਵਿੱਚ ਬਸ ਆਪਾਂ ਹੁਣ ਲੂਣ ਮਿਰਚ ਤੇ ਹਲਦੀ ਪਾਵਾਂਗੇ। ਜ਼ਿਆਦਾ ਮਸਾਲੇ ਆਪਾਂ ਨਹੀਂ ਪਾਉਂਦੇ, ਨਾ ਹੀ ਆਪਾਂ ਜ਼ਿਆਦਾ ਮਸਾਲੇ ਖਾਂਦੇ ਆ। ਤੇ ਇੱਧਰ ਆਪਾਂ ਜਿਹੜਾ ਦੁੱਧ ਸੁਬਾਹ ਗਰਮ ਕਰਕੇ ਰੱਖਿਆ ਹੁੰਦਾ ਫਰਿੱਜ ਦੇ ਵਿੱਚ, ਉਹ ਆਪਾਂ ਬਾਹਰ ਕੱਢ ਲਿਆ, ਉਹਦੇ ਤੋਂ ਮਲਾਈ ਲਾਹ ਲਈ ਆ। ਹੁਣ ਇਹਦਾ ਆਪਾਂ ਦਹੀਂ ਬਣਾ ਦਾਂਗੇ ਜਿੰਨਾ ਬਣਾਉਣਾ, ਬਾਕੀ ਪੀਣ ਦੇ ਕੰਮ ਆ ਜਾਊਗਾ। ਫਿਰ ਉੱਧਰ ਬਸ ਆਪਣੀ ਧਾਰਾਂ ਦੀ ਜਿਹੜੀ ਉਹ ਤਿਆਰੀ ਆ, ਧਾਰਾਂ ਚੋਵਾਂਗੇ ਆਪਾਂ ਉੱਧਰ ਬਾਹਰ। ਚੁੱਲ੍ਹੇ 'ਚ ਅੱਗ ਮਚਾ ਕੇ ਫਿਰ ਰੋਟੀ ਪੱਕ ਜਾਊਗੀ। ਨਾਲੇ ਜਿਹੜਾ ਦੂਸਰਾ ਦੁੱਧ ਉਹ ਵੀ ਆਪਾਂ ਗਰਮ ਕਰਕੇ ਹੀ ਰੱਖਦੇ ਹੁੰਦੇ ਆ, ਉਹ ਤੋਂ ਮਲਾਈ ਲਹਿ ਜਾਂਦੀ ਆ। ਕਿਉਂਕਿ ਜੇ ਦੁੱਧ ਤੇ ਮਲਾਈ ਆਉਂਦੀ ਹੈ ਫੇਰ ਹੀ ਥੋੜ੍ਹੀ ਬਹੁਤੀ ਮੱਖਣੀ ਬਣਦੀ ਹੈ, ਫੇਰ ਹੀ ਘਿਓ ਬਣ ਸਕਦਾ ਘਰ ਦੇ ਗੁਜ਼ਾਰੇ ਜੋਗਾ। ਜੇ ਆਪਾਂ ਦੁੱਧ ਉਵੇਂ ਕੱਚਾ ਹੀ ਵਰਤੀ ਜਾਂਦੇ ਹਾਂ, ਫਿਰ ਉਹਦੇ ਤੇ ਮਲਾਈ ਵੀ ਨਹੀਂ ਆਉਂਦੀ। ਮਲਾਈ ਤੋਂ ਫਿਰ ਨਾ ਮੱਖਣੀ ਬਣੇ ਨਾ ਘਿਓ ਬਣੇ, ਫਿਰ ਆਪਾਂ ਨੂੰ ਘਿਓ ਵੀ ਜਿਹੜਾ ਮੁੱਲ ਦਾ ਲੈ ਕੇ ਵਰਤਣਾ ਪੈਂਦਾ। ਇਸੇ ਲਈ ਆਪਾਂ ਦੁੱਧ ਹਮੇਸ਼ਾ ਗਰਮ ਕਰਕੇ ਹੀ ਰੱਖਦੇ ਹਾਂ। ਜਿਹੜਾ ਦੁੱਧ ਰਾਤ ਨੂੰ ਰੱਖਣਾ ਉਹ ਵੀ ਗਰਮ ਕਰਕੇ ਉਹਨੂੰ ਉਬਾਲਾ ਦੇ ਕੇ ਉਹ ਵੀ ਆਪਾਂ ਫਰਿੱਜ ਦੇ ਵਿੱਚ ਫਿਰ ਰੱਖਦੇ ਹਾਂ। ਸੁਬਾਹ ਉਹਦੇ ਤੋਂ ਵੀ ਆਪਾਂ ਮਲਾਈ ਲਾਹ ਲੈਂਦੇ ਹਾਂ। ਜਿਹੜਾ ਸੁਬਾਹ ਵੀ ਵੱਧ ਦੁੱਧ ਹੁੰਦਾ ਆਪਣੇ ਕੋਲੇ, ਥੋੜ੍ਹਾ ਬਹੁਤਾ ਆਪਾਂ ਕੱਚਾ ਦੁੱਧ ਰੱਖ ਲੈਂਦੇ ਚਾਹ ਵਾਸਤੇ, ਬਾਕੀ ਉਹਦੇ ਤੋਂ ਵੀ ਆਪਾਂ ਉਹਨੂੰ ਗਰਮ ਕਰਕੇ ਤੇ ਫਰਿੱਜ ਦੇ ਵਿੱਚ ਰੱਖ ਦਈਦਾ, ਉਹਦੇ ਤੋਂ ਮਲਾਈ ਇਸ ਵੇਲੇ ਆਪਾਂ ਲਾਹ ਲਈਦੀ ਆ। ਫੇਰ ਹੀ ਥੋੜ੍ਹਾ ਬਹੁਤਾ ਘਿਓ ਜਿਹੜਾ ਘਰ ਵਾਸਤੇ ਬਣ ਸਕਦਾ, ਨਹੀਂ ਫਿਰ ਉਹ ਵੀ ਆਪਾਂ ਨੂੰ ਮੁੱਲ ਲੈ ਕੇ ਆਉਣਾ ਪਊਗਾ ਜੇ ਆਪਾਂ ਦੁੱਧ ਕੱਚਾ ਹੀ ਵਰਤੀ ਜਾਵਾਂਗੇ ਤਾਂ, ਦੁੱਧ ਨੂੰ ਗਰਮ ਨਾ ਕਰਾਂਗੇ ਤਾਂ।
ਬਸ ਆਪਣਾ ਤੜਕਾ ਜਿਹੜਾ ਉਹ ਬਣ ਗਿਆ ਤੇ ਇੱਧਰ ਆਪਾਂ ਦਹੀਂ ਜਮਾ ਦਿੰਨੇ, ਇੱਧਰੋਂ ਕੰਮ ਨਿਬੜ ਜੂਗਾ। ਫਿਰ ਆਪਾਂ ਬਾਹਰ ਉੱਧਰ ਮੱਝਾਂ ਵੱਲ ਚੱਲਦੇ ਹਾਂ, ਧਾਰਾਂ ਚੋਵਾਂਗੇ, ਫਿਰ ਦੁੱਧ ਦੱਧ ਗਰਮ ਕਰਾਂਗੇ ਸ਼ਾਮ ਵਾਲਾ ਜਿਹੜਾ, ਰੋਟੀ ਪਕਾਵਾਂਗੇ। ਬਸ ਇਸ ਤਰ੍ਹਾਂ ਹੀ ਆਪਣੇ ਕੰਮ ਧੰਦੇ ਜਿਹੜੇ ਚੱਲਦੇ ਰਹਿਣੇ ਆ।
ਹਾਂਜੀ, ਆਪਣੀ ਦਾਲ ਬਣ ਗਈ ਆ। ਇੱਧਰ ਦੇਖੋ, ਆਪਾਂ ਅੰਦਰ ਜਿਹੜਾ ਤੜਕਾ ਬਣਾ ਲਿਆਏ ਆ, ਇਹਦੇ ਵਿੱਚ ਆਪਾਂ ਤੜਕਾ ਪਾ ਦਿੰਨੇ ਆ ਤੇ ਬਸ ਆਪਣੀ ਦਾਲ ਆ ਜਿਹੜੀ ਇਹ ਖਾਣ ਵਾਸਤੇ ਤਿਆਰ ਆ। ਤੇ ਕਿਉਂਕਿ ਪਹਿਲਾਂ ਦੀ ਭਿਉਂਤੀ ਹੋਈ ਸੀ ਦਾਲ ਆਪਣੀ, ਇਸ ਲਈ ਬਹੁਤ ਛੇਤੀ ਬਣ ਗਈ ਆ। ਇਹਨੂੰ ਅੱਧਾ ਕੁ ਘੰਟਾ ਵੀ ਨਹੀਂ ਲੱਗਿਆ ਬਣਨ ਵਾਸਤੇ ਦਾਲ ਨੂੰ। ਜੇ ਆਪਾਂ ਉਦੋਂ ਨਾਲ ਦੀ ਨਾਲ ਹੀ ਧਰਦੇ ਫਿਰ ਕਾਫੀ ਟਾਈਮ ਲੱਗ ਜਾਂਦਾ ਦਾਲ ਬਣਨ ਤੇ ਵੀ। ਇਹ ਆਪਣੀ ਪਹਿਲਾਂ ਦੀ ਭਿਉਂਤੀ ਹੋਈ ਸੀਗੀ ਦਾਲ ਤੇ ਬਹੁਤ ਛੇਤੀ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਜੁੜਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ ਉਹ। ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਆਪਾਂ ਕਿਸੇ ਨਵੇਂ ਵਲੋਗ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।